ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਬਲਵਿੰਦਰ ਸਿੰਘ ਸਿਪਰੇ ਤੇ ਤੁਹਾਡਾ Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਸਵਾਗਤ ਹੈ। ਅੱਜ 13 ਦਸੰਬਰ ਨੂੰ ਕਿਸਾਨ ਅੰਦੋਲਨ ਜੋ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਤੇ ਚੱਲ ਰਿਹਾ ਹੈ, ਸ਼ੰਭੂ ਬਾਰਡਰ ਤੇ ਅਤੇ ਢਾਬੀ ਗੁੱਜਰਾਂ ਖਨੌਰੀ ਬਾਰਡਰ ਤੇ, ਉਸ ਨੂੰ ਅੱਜ 10 ਮਹੀਨੇ ਹੋ ਗਏ ਹਨ। ਤੇ ਇਹ 10 ਮਹੀਨੇ ਹੋਣ ਦੇ ਨਾਲ ਹੀ ਇਸ ਅੰਦੋਲਨ ਅਤੇ ਖਾਸ ਕਰਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਵੱਲੋਂ ਜੋ ਮਰਨ ਵਰਤ ਜਾਰੀ ਹੈ ਪਿਛਲੀ 26 ਨਵੰਬਰ ਤੋਂ, ਅੱਜ 17 ਦਿਨ ਹੋ ਗਏ ਹਨ, ਉਸ ਦਾ ਬਾਰੇ ਸੁਪਰੀਮ ਕੋਰਟ ਵੱਲੋਂ ਇੱਕ ਬੜੀ ਅਹਿਮ ਟਿੱਪਣੀ ਆਈ ਹੈ। ਸੁਪਰੀਮ ਕੋਰਟ ਨੇ ਸਭ ਤੋਂ ਪਹਿਲਾਂ ਤਾਂ ਡੱਲੇਵਾਲ ਹੋਰਾਂ ਦੀ ਜੋ ਮਰਨ ਵਰਤ ਕਰਕੇ ਸਿਹਤ ਦੀ ਡਿੱਗ ਰਹੀ ਹੈ, ਉਹਦੇ ਉੱਤੇ ਚਿੰਤਾ ਜ਼ਾਹਿਰ ਕੀਤੀ ਹੈ। ਨਾਲ ਹੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੋਵਾਂ ਨੂੰ ਕਿਹਾ ਹੈ ਕਿ ਉਹ ਡੱਲੇਵਾਲ ਹੋਰਾਂ ਨੂੰ ਮਿਲਣ ਅਤੇ ਉਹਨਾਂ ਨੂੰ ਆਪਣਾ ਮਰਨ ਵਰਤ ਖਤਮ ਕਰਨ ਲਈ ਮਨਾਉਣ। ਇਹ ਜੋ ਅੱਜ ਸੁਣਵਾਈ ਹੋਈ ਸੁਪਰੀਮ ਕੋਰਟ ਵਿੱਚ, ਇਹ ਜਸਟਿਸ ਸੂਰਿਆਕਾਂਤ ਅਤੇ ਜਸਟਿਸ ਉੱਜਲ ਭੁਈਆਂ, ਇਹਨਾਂ ਦੇ ਬੈਂਚ ਦੇ ਅੱਗੇ ਸੁਣਵਾਈ ਹੋਈ ਹੈ ਤੇ ਬੈਂਚ ਨੇ ਇਹੀ ਕਿਹਾ ਕਿ ਜੋ ਇਨਸਾਨੀ ਜ਼ਿੰਦਗੀ ਹੈ ਉਹ ਸਭ ਤੋਂ ਅਹਿਮ ਹੈ, ਉਸ ਤੋਂ ਬਾਅਦ ਅਹਿਮ ਕੁਛ ਨਹੀਂ ਹੈ, ਇਸ ਲਈ ਕਿਸਾਨ ਆਗੂ ਦੀ ਜਾਨ ਬਚਾਈ ਜਾਵੇ। ਇਸ ਸੁਣਵਾਈ ਦੌਰਾਨ ਕੇਂਦਰ ਸਰਕਾਰ ਵੱਲੋਂ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਅਤੇ ਪੰਜਾਬ ਸਰਕਾਰ ਵੱਲੋਂ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਹਾਜ਼ਰ ਹੋਏ ਤੇ ਇੱਥੇ ਸੁਪਰੀਮ ਕੋਰਟ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਦਾ ਜੋ ਮਰਨ ਵਰਤ ਹੈ ਉਹ ਤੁੜਵਾਉਣ ਲਈ ਕੋਈ ਵੀ ਤਾਕਤ ਦੀ ਵਰਤੋਂ ਨਾ ਕੀਤੀ ਜਾਵੇ, ਪਰ ਉਦੋਂ ਤੱਕ ਜਦੋਂ ਤੱਕ ਉਹਨਾਂ ਦੀ ਜਾਨ ਬਚਾਉਣ ਲਈ ਇਹ ਜ਼ਰੂਰੀ ਨਾ ਹੋਵੇ। ਮਤਲਬ ਸਾਫ਼ ਹੈ ਕਿ ਹਰ ਹਾਲ ਵਿੱਚ ਉਹਨਾਂ ਦੀ ਜਾਨ ਬਚਾਈ ਜਾਵੇ। ਇਸ ਲਈ ਬੈਂਚ ਨੇ ਕਿਹਾ ਕਿ ਉਹਨਾਂ ਨੂੰ ਪੀਜੀਆਈ ਦਾਖਲ ਕਰਵਾਇਆ ਜਾਏ ਚੰਡੀਗੜ੍ਹ ਜਾਂ ਫਿਰ ਪਟਿਆਲੇ ਦੇ ਕਿਸੇ ਹਸਪੀਟਲ ਵਿੱਚ ਲੈ ਕੇ ਜਾਇਆ ਜਾਵੇ, ਤੇ ਪਰ ਉਹਨਾਂ ਨੂੰ ਹਰ ਹਾਲਤ ਵਿੱਚ ਉਹਨਾਂ ਦੀ ਜਾਨ ਬਚਾਈ ਜਾਵੇ। ਤੇ ਇਸ ਤੋਂ ਸਾਫ਼ ਹੈ ਕਿ ਜੇ ਪ੍ਰਸ਼ਾਸਨ ਚਾਹੇ ਤਾਂ ਸਖਤੀ ਦੀ ਵਰਤੋਂ ਕਿਸੇ ਤਰ੍ਹਾਂ ਦੀ ਉਹ ਵੀ ਕਰ ਸਕਦਾ ਹੈ। ਤੇ ਅਸੀਂ ਜਾਣਦੇ ਹਾਂ ਕਿ ਸਰਕਾਰਾਂ ਜਾਂ ਪੁਲਿਸ ਜੋ ਉਹਨਾਂ ਨੂੰ ਸਖਤੀ ਦੀ ਵਰਤੋਂ ਤੋਂ ਕਿੱਥੇ ਬਾਜ਼ ਆਉਂਦੇ ਹਨ, ਤੇ ਦੇਖਣਾ ਹੋਏਗਾ ਕਿ ਅਗਲੇ ਦਿਨਾਂ 'ਚ ਕੀ ਇਸ ਮਾਮਲੇ 'ਚ ਹੁੰਦਾ ਹੈ। ਤੇ ਨਾਲ ਹੀ ਜਿਹੜੀ ਹੋਰ ਇੱਕ ਵੱਡੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਕੇਂਦਰ ਅਤੇ ਸੂਬਾ ਸਰਕਾਰ ਦੋਵਾਂ ਦੇ ਨੁਮਾਇੰਦੇ ਡੱਲੇਵਾਲ ਹੋਰਾਂ ਨੂੰ ਮਿਲਣ, ਉਹਨਾਂ ਨੂੰ ਆਪਣਾ ਮਰਨ ਵਰਤ ਖਤਮ ਕਰਨ ਲਈ ਮਨਾਉਣ। ਨਾਲ ਹੀ ਜੋ ਸੁਪਰੀਮ ਕੋਰਟ ਨੇ ਉੱਚ ਤੱਕ ਦੀ ਕਮੇਟੀ ਬਣਾਈ ਹੈ, ਉੱਚ ਤੱਕ ਦੀ ਕਮੇਟੀ, ਉਸ ਕਮੇਟੀ ਨੂੰ ਵੀ ਕਿਹਾ ਕਿ ਉਹ ਵੀ ਇਹਨਾਂ ਨੂੰ ਮਿਲਣ।
ਅਸੀਂ ਜਾਣਦੇ ਹਾਂ ਕਿ 2 ਸਤੰਬਰ 2024 ਜੋ ਪਿਛਲੀ ਸੁਣਵਾਈ ਹੋਈ ਸੀ ਸੁਪਰੀਮ ਕੋਰਟ 'ਚ ਇਸੇ ਮਾਮਲੇ ਤੇ, ਉਦੋਂ ਸੁਪਰੀਮ ਕੋਰਟ ਨੇ ਇੱਕ ਹਾਈ ਪਾਵਰ ਕਮੇਟੀ ਬਣਾਈ ਸੀ ਜਸਟਿਸ ਨਵਾਬ ਸਿੰਘ ਜੀ ਦੀ ਅਗਵਾਈ ਹੇਠ, ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਹਨ। ਇਸ ਦੇ ਨਾਲ ਹੀ ਇਸ ਕਮੇਟੀ ਵਿੱਚ ਹਰਿਆਣਾ ਦੇ ਸਾਬਕਾ ਡੀਜੀਪੀ ਪੀਐਸ ਸੰਧੂ, ਖੇਤੀ ਮਾਹਰ ਦਵਿੰਦਰ ਸ਼ਰਮਾ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਖੇਤੀ ਮਾਹਿਰ ਪ੍ਰੋਫੈਸਰ ਰਣਜੀਤ ਸਿੰਘ ਘੁੰਮਣ ਜੀ ਤੇ ਪੰਜਾਬ ਖੇਤੀ ਯੂਨੀਵਰਸਿਟੀ ਲੁਧਿਆਣਾ ਪੀਏਯੂ, ਉਹਨਾਂ ਦੇ ਖੇਤੀ ਦੇ ਅਰਥਸ਼ਾਸਤਰੀ ਡਾਕਟਰ ਸੁਖਪਾਲ ਸਿੰਘ, ਇਹਨਾਂ ਦੀ ਅਗਵਾਈ ਹੇਠ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਇਸ ਕਮੇਟੀ ਨੂੰ ਕਿਹਾ ਕਿ ਉਹ ਜਾ ਕੇ ਡੱਲੇਵਾਲ ਜੀ ਨੂੰ ਮਿਲਣ। ਇਸ ਲਈ ਅਗਲੇ ਦਿਨਾਂ 'ਚ ਜ਼ਾਹਰਾ ਤੌਰ ਤੇ ਛੇਤੀ ਹੀ ਕੁਛ ਨਾ ਕੁਛ ਸਰਗਰਮੀਆਂ ਉੱਥੇ ਦਿਖਾਈ ਦੇਣਗੀਆਂ, ਜਿਹਦੇ ਵਿੱਚ ਕੁਛ ਗਹਿਮਾ ਗਹਿਮੀ ਹੋਵੇਗੀ ਤੇ ਉਮੀਦ ਹੈ ਕਿ ਇਹ ਜਮੂਦ ਹੈ ਜੋ ਦੋਵੇਂ ਧਿਰਾਂ 'ਚ ਬਣਿਆ ਹੋਇਆ, ਅੰਦੋਲਨਕਾਰੀ ਕਿਸਾਨਾਂ ਦਰਮਿਆਨ ਅਤੇ ਖਾਸ ਕਰ ਜੋ ਕੇਂਦਰ ਸਰਕਾਰ ਹੈ, ਉਹ ਟੁੱਟੇ। ਜੋ ਡੱਲੇਵਾਲ ਦਾ ਅੰਦੋਲਨ ਹੈ, ਇਹ 26 ਨਵੰਬਰ ਤੋਂ ਅਸੀਂ ਜਿਵੇਂ ਜਾਣਦੇ ਹਾਂ ਜਾਰੀ ਹੈ ਤੇ ਉਸ ਤੋਂ ਜਿਸ ਦਿਨ ਮਰਨ ਵਰਤ ਉਹਨਾਂ ਦਾ ਸ਼ੁਰੂ ਹੋਣਾ ਸੀ, ਉਹਨਾਂ ਨੂੰ ਪੁਲਿਸ ਨੇ ਵੀ ਚੁੱਕ ਲਿਆ ਸੀ, ਪਰ ਇਸ ਦੇ ਬਾਵਜੂਦ ਉਹਨਾਂ ਨੇ ਅੰਦੋਲਨ ਆਪਣਾ ਜਾਰੀ ਰੱਖਿਆ ਸੀ, ਮਰਨ ਵਰਤ ਜਾਰੀ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਹਸਪਤਾਲ ਵਿੱਚ ਵੀ ਕੁਝ ਨਹੀਂ ਖਾਧਾ। ਉਹਨਾਂ ਨੂੰ ਲੁਧਿਆਣੇ ਦੇ ਡੀਐਮਸੀ ਹਸਪਤਾਲ ਵਿੱਚ ਲੈ ਕੇ ਜਾਇਆ ਗਿਆ ਸੀ ਤੇ ਉਹਨਾਂ ਦੀ ਗੈਰ ਹਾਜ਼ਰੀ 'ਚ ਉਸੇ ਦਿਨ ਸੁਖਜੀਤ ਸਿੰਘ ਹਰਜੋ ਝੰਡੇ, ਜੋ ਕਿਸਾਨ ਆਗੂ ਨੇ, ਉਹਨਾਂ ਨੂੰ ਮਰਨ ਵਰਤ ਤੇ ਬਿਠਾ ਦਿੱਤਾ ਗਿਆ ਸੀ। ਪਰ ਅਗਲੇ ਦਿਨ ਦੁਬਾਰੇ ਜਾ ਕੇ ਜਗਜੀਤ ਡੱਲੇਵਾਲ ਹੋਰਾਂ ਨੇ ਆਪਣਾ ਮੋਰਚਾ ਉੱਥੇ ਸੰਭਾਲ ਲਿਆ ਸੀ। ਹੁਣ ਜਿਵੇਂ 17 ਦਿਨ ਹੋ ਗਏ ਹਨ ਤੇ ਲਗਾਤਾਰ ਡਾਕਟਰਾਂ ਵੱਲੋਂ ਵਾਰ-ਵਾਰ ਜਾ ਕੇ ਉਹਨਾਂ ਦੀ ਸਿਹਤ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਹਾਲੀਆ ਜੋ ਰਿਪੋਰਟ ਸੀ, ਉਹਦੇ ਮੁਤਾਬਕ ਉਹਨਾਂ ਦਾ ਵਜ਼ਨ 12 ਕਿਲੋ ਤੋਂ ਵੱਧ ਘਟ ਗਿਆ ਹੈ। ਇੰਨਾ ਵਜ਼ਨ 'ਚ ਉਹਨਾਂ ਦੀ ਗਿਰਾਵਟ ਆਈ ਹੈ ਤੇ ਸਿਹਤ ਦੀ ਉਹਨਾਂ ਨੂੰ ਕਾਫੀ, ਮਤਲਬ ਇਹ ਗਿਰਾਵਟ ਵਿਗੜ ਗਈ ਹੈ ਤੇ ਇਸੇ ਕਰਕੇ ਸੁਪਰੀਮ ਕੋਰਟ ਨੇ ਚਿੰਤਾ ਜ਼ਾਹਰ ਕੀਤੀ ਹੈ। ਕੱਲ੍ਹ 12 ਦਸੰਬਰ ਨੂੰ ਡੱਲੇਵਾਲ ਹੋਰਾਂ ਨੇ ਇਸ ਮਾਮਲੇ ਤੇ ਕਿਸਾਨ ਜੋ ਅੰਦੋਲਨ ਚੱਲ ਰਿਹਾ, ਜੋ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇੱਕ ਪੱਤਰ ਵੀ ਲਿਖਿਆ ਸੀ, ਚਿੱਠੀ ਲਿਖੀ ਸੀ ਤੇ ਉਸ ਚਿੱਠੀ ਉੱਤੇ ਉਹਨਾਂ ਨੇ ਆਪਣੇ ਖੂਨ ਦਾ ਅੰਗੂਠਾ ਲਾਇਆ। ਤੇ ਇਹ ਪੱਤਰ ਜੋ ਸਵਰਨ ਸਿੰਘ ਪੰਧੇਰ ਹੋਰਾਂ ਨੇ, ਦੂਜੇ ਕਿਸਾਨ ਆਗੂ ਨੇ, ਉਹਨਾਂ ਦੇ ਸਾਥੀ, ਉਹਨਾਂ ਨੇ ਮੀਡੀਆ ਲਈ ਜਾਰੀ ਕੀਤਾ ਸੀ ਤੇ ਇਸ ਵਿੱਚ ਡੱਲੇਵਾਲ ਹੋਰਾਂ ਨੇ ਸਾਫ਼ ਕਿਹਾ ਕਿ ਉਹ ਮੰਗਾਂ ਮੰਨੇ ਜਾਣ ਤੱਕ ਉਹਨਾਂ ਦਾ ਅੰਦੋਲਨ, ਉਹਨਾਂ ਦਾ ਜੋ ਮਰਨ ਵਰਤ ਜਾਰੀ ਰਹੇਗਾ ਤੇ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਦੀ ਸ਼ਹਾਦਤ ਉਹਨਾਂ ਦੀ ਯਕੀਨੀ ਹੈ। ਭਾਵ ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਦੀ ਜਾਨ ਚਲੀ ਜਾਵੇ, ਪਰ ਮੰਗਾਂ ਮੰਨੇ ਜਾਣ ਨਾਲ ਹੀ ਅੰਦੋਲਨ ਇਹ ਉਹਨਾਂ ਦਾ ਜੋ ਖਤਮ ਹੋਵੇਗਾ। ਤੇ ਇਸ ਦੇ ਨਾਲ ਹੀ ਇਸੇ ਜੋ ਪੱਤਰ ਹੈ ਉਹਦੇ ਵਿੱਚ ਅੱਜ ਜਿਵੇਂ 10 ਮਹੀਨੇ ਪੂਰੇ ਹੋਏ ਨੇ ਤੇ ਅੱਜ ਸਾਰੇ ਦੇਸ਼ ਦੇ ਪਿੰਡਾਂ ਵਿੱਚ ਸੱਦਾ ਦਿੱਤਾ ਗਿਆ ਕਿ ਸੂਬਾ ਸਰਕਾਰਾਂ ਦੇ ਅਤੇ ਕੇਂਦਰ ਸਰਕਾਰ ਦੇ ਪੁਤਲੇ ਸਾੜੇ ਜਾਣ। ਨਾਲ ਹੀ ਭਲਕੇ 14 ਦਸੰਬਰ ਨੂੰ ਜੋ ਐਲਾਨ ਹੈ, ਉਹਦੇ ਮੁਤਾਬਕ ਕਿਸਾਨਾਂ ਦਾ ਜੋ 101 ਕਿਸਾਨਾਂ ਦਾ ਮਰਜੀਵੜਿਆਂ ਦਾ ਜਥਾ, ਉਹ ਦੁਬਾਰੇ ਜੋ ਦਿੱਲੀ ਲਈ ਕੂਚ ਕਰਨ ਦਾ ਪ੍ਰੋਗਰਾਮ ਵੀ ਕਿਸਾਨਾਂ ਨੇ ਬਣਾਇਆ ਹੋਇਆ ਹੈ। ਤੇ ਇਸ ਦਾ ਮਤਲਬ ਹੈ ਕਿ ਭਲਕੇ ਫਿਰ ਜੋ ਸ਼ੰਭੂ ਬਾਰਡਰ ਤੋਂ ਇਹ ਜਥਾ ਜਾਣਾ ਤੇ ਉੱਥੇ ਵੀ ਦੁਬਾਰੇ ਗਰਮਾ ਗਰਮੀ ਹੋਣ ਦੇ ਪੂਰੇ ਆਸਾਰ ਹਨ, ਕਿਉਂਕਿ ਜਿਵੇਂ ਅਸੀਂ ਦੇਖਿਆ ਪਹਿਲਾਂ 6 ਦਸੰਬਰ ਤੋਂ ਅਜਿਹੀਆਂ ਕੋਸ਼ਿਸ਼ਾਂ ਹੋਈਆਂ ਤੇ ਉਹਨਾਂ ਵਿੱਚ ਹਰਿਆਣਾ ਸਰਕਾਰ ਨੇ ਤੇ ਹਰਿਆਣਾ ਸਰਕਾਰ ਦੇ ਹੁਕਮਾਂ ਤੇ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਸ਼ੰਭੂ ਬਾਰਡਰ ਨਹੀਂ ਟੱਪਣ ਦਿੱਤਾ, ਜਦ ਕਿ ਉਹ ਸ਼ਾਂਤਮਈ ਅੰਦੋਲਨ ਦਾ ਗੱਲ ਕਹੀ ਗਈ ਸੀ। ਉਸ ਤੋਂ ਪਹਿਲਾਂ ਕਿਸਾਨਾਂ ਦੀਆਂ ਮੀਟਿੰਗਾਂ ਵੀ ਹੋਈਆਂ ਸੀ ਹਰਿਆਣਾ ਅੰਬਾਲਾ ਜ਼ੋਨ ਪ੍ਰਸ਼ਾਸਨ ਨਾਲ, ਤੇ ਉਹਨਾਂ ਨੇ ਪੂਰਾ ਸ਼ਾਂਤਮਈ ਅੰਦੋਲਨ ਦੀ ਉਹਨਾਂ ਨੂੰ ਤਸੱਲੀ ਵੀ ਦਿੱਤੀ ਸੀ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ, ਕਿਉਂਕਿ ਜੋ ਪੁਲਿਸ ਦਾ ਕਹਿਣਾ ਸੀ, ਹਰਿਆਣਾ ਪੁਲਿਸ ਦਾ, ਕਿ ਇਹਦੇ ਵਿੱਚ ਕਈ ਹੁੜਦੰਗ ਪਾਉਣ ਵਾਲੇ ਖਰੂਦੀ ਅਨਸਰ ਸ਼ਾਮਲ ਹਨ। ਤੇ ਉਸ ਤੋਂ ਬਾਅਦ ਅਗਲਾ ਜੋ ਐਕਸ਼ਨ ਦਾ ਪ੍ਰੋਗਰਾਮ ਹੈ, 16 ਦਸੰਬਰ ਨੂੰ ਹੈ, ਜਦੋਂ ਪੰਜਾਬ ਨੂੰ ਛੱਡ ਕੇ ਬਾਕੀ ਸਾਰੇ ਦੇਸ਼ ਵਿੱਚ ਇਹ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਕਿ ਉਹ ਸਾਰੇ ਹੀ ਤਹਿਸੀਲ ਅਤੇ ਜ਼ਿਲ੍ਹਾ ਸਦਰ ਮੁਕਾਮਾਂ ਉੱਤੇ ਟਰੈਕਟਰ ਮਾਰਚ ਕਰਨ। ਤੇ ਉਸੇ ਦਿਨ ਜੋ ਡੱਲੇਵਾਲ ਹੋਰਾਂ ਦਾ ਇਹ ਪੱਤਰ ਹੈ ਖੂਨ ਦੇ ਅੰਗੂਠੇ ਵਾਲਾ, ਇਹ ਰਾਸ਼ਟਰਪਤੀ ਨੂੰ ਭੇਜਿਆ ਜਾਵੇਗਾ। ਸਰ, ਇਹ ਸੀ ਉਹਨਾਂ ਦੇ ਪੱਤਰ ਦੀ ਤੇ ਕਿਸਾਨ ਅੰਦੋਲਨ ਦੀ ਗੱਲ। ਤੇ ਜਿਹੜੀ ਦੂਜੀ ਇੱਕ ਹੋਰ ਅਹਿਮ ਗੱਲ ਅੱਜ ਦੇ ਜੋ ਹੁਕਮਾਂ ਵਿੱਚ, ਜੋ ਟਿੱਪਣੀਆਂ ਵਿੱਚ ਸੁਪਰੀਮ ਕੋਰਟ ਨੇ ਕੀਤੀ ਹੈ, ਉਹ ਇਹ ਹੈ ਕਿ ਉਹਨਾਂ ਨੇ ਕਿਸਾਨਾਂ ਨੂੰ ਵੀ ਇਹ ਕਿਹਾ ਹੈ ਕਿ ਉਹ ਆਪਣੇ ਅੰਦੋਲਨ ਲਈ ਗਾਂਧੀਵਾਦੀ ਤਰੀਕੇ ਅਪਣਾਉਣ। ਇਸ ਲਈ ਉਹਨਾਂ ਨੂੰ ਸੱਦਾ ਦਿੱਤਾ ਗਿਆ, ਅਦਾਲਤ ਵੱਲੋਂ ਕਿਹਾ ਗਿਆ ਕਿ ਉਹ ਆਪਣਾ ਜੋ ਅੰਦੋਲਨ ਆਰਜ਼ੀ ਤੌਰ ਤੇ ਬੰਦ ਕਰ ਦੇਣ ਅਤੇ ਜਾਂ ਫਿਰ ਉਹ ਇਸ ਅੰਦੋਲਨ ਨੂੰ ਜੋ ਸ਼ਾਹ ਰਾਹਾਂ ਤੋਂ ਲਾਂਭੇ ਲੈ ਜਾਣ। ਜਿਵੇਂ ਅਸੀਂ ਜਾਣਦੇ ਹਾਂ ਕਿ 13 ਫਰਵਰੀ ਤੋਂ ਇਹ ਅੰਦੋਲਨ ਚੱਲ ਰਿਹਾ ਹੈ ਦੋ ਥਾਵਾਂ ਤੇ, ਪੰਜਾਬ ਤੇ ਹਰਿਆਣਾ ਦੀ ਜੋ ਸ਼ੰਭੂ ਬਾਰਡਰ ਹੈ ਅਤੇ ਪੰਜਾਬ ਤੇ ਹਰਿਆਣਾ ਦਾ ਜੋ ਢਾਬੀ ਗੁੱਜਰਾਂ ਖਨੌਰੀ ਬਾਰਡਰ ਹੈ। ਤੇ ਉਸ ਦੌਰਾਨ ਉੱਥੇ ਅਸੀਂ ਜਾਣਦੇ ਹਾਂ ਕਾਫੀ ਦੋਵਾਂ ਧਿਰਾਂ ਵਿੱਚ ਟਕਰਾਅ ਹੋਇਆ ਸੀ। ਇਹ ਜੋ ਅੰਦੋਲਨ ਹੈ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਤੇ ਇਹ 13 ਫਰਵਰੀ ਤੋਂ ਉਹਨਾਂ ਨੇ ਦਿੱਲੀ ਕੂਚ ਦਾ ਸੱਦਾ ਦਿੱਤਾ ਸੀ ਤੇ ਉੱਥੇ ਕਿਸਾਨ ਪਹੁੰਚੇ ਸੀ। ਇਹ ਠੀਕ ਹੈ ਕਿ ਇਸ ਅੰਦੋਲਨ ਦੌਰਾਨ ਜਦੋਂ ਉਹ ਟਰੈਕਟਰ ਟਰਾਲੀਆਂ ਲੈ ਕੇ ਵੀ ਪਹੁੰਚੇ ਸੀ ਔਰ ਬੈਰੀਕੇਡ ਉਖਾੜਨ ਵਾਲੀ ਮਸ਼ੀਨਰੀ ਤੇ ਹੋਰ ਕਈ ਚੀਜ਼ਾਂ ਨਾਲ ਕਿਸਾਨ ਲੈਸ ਸਨ, ਪਰ ਜਦੋਂ ਕਿਸਾਨਾਂ ਨੂੰ ਸਰਹੱਦ ਨਹੀਂ ਟੱਪਣ ਦਿੱਤੀ ਗਈ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ 2020-21 ਦਾ ਅੰਦੋਲਨ ਸੀ, ਉਦੋਂ ਕਿਸਾਨਾਂ ਨੇ ਆਸਾਨੀ ਨਾਲ ਹਰਿਆਣਾ ਪੁਲਿਸ ਦੇ ਲੋਕਾਂ ਨੂੰ ਹਟਾ ਦਿੱਤਾ ਸੀ, ਪਰ ਇਸ ਵਾਰ ਪੁਲਿਸ ਨੇ ਜ਼ਿਆਦਾ ਪੁਖਤਾ ਪ੍ਰਬੰਧ ਕੀਤੇ ਸੀ ਉਹਨਾਂ ਨੂੰ ਰੋਕਣ ਲਈ ਤੇ ਉਹਨਾਂ ਨੇ ਨਹੀਂ ਟੱਪਣ ਦਿੱਤਾ।
ਇਸ ਦੌਰਾਨ ਇੱਕ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਦੀ ਜਾਨ ਵੀ ਜਾਂਦੀ ਰਹੀ ਸੀ, ਜਿਵੇਂ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਹੋਰ ਵੀ ਕਾਫੀ ਕਿਸਾਨ ਜ਼ਖਮੀ ਹੋਏ ਸਨ ਅੰਦੋਲਨਕਾਰੀ। ਤੇ ਪਰ ਜੇ ਅਸੀਂ ਦੇਖੀਏ ਕਿ ਉਸ ਤੋਂ ਬਾਅਦ ਜਦੋਂ ਕਿਸਾਨ ਉੱਥੇ ਬੈਠ ਗਏ ਕਿ ਅਸੀਂ ਹੁਣ ਇੱਥੇ ਹੀ ਬੈਠਾਂਗੇ ਦੋਵੇਂ ਸਰਹੱਦਾਂ ਤੇ, ਅਸੀਂ ਅੱਗੇ ਨਹੀਂ ਜਾਵਾਂਗੇ ਤੇ ਸਰਕਾਰ ਸਾਡੇ ਨਾਲ ਗੱਲਬਾਤ ਕਰੇ, ਤੇ ਉਸ ਤੋਂ ਬਾਅਦ ਇਹ ਅੰਦੋਲਨ ਸ਼ਾਂਤਮਈ ਹੀ ਚੱਲ ਰਿਹਾ ਹੈ। ਜੋ ਪਹਿਲੀ ਸ਼ਰਤ ਜੋ ਸੁਪਰੀਮ ਕੋਰਟ ਨੇ ਕਿਹਾ ਗਾਂਧੀਵਾਦੀ ਅੰਦੋਲਨ, ਉਹ ਸੱਤਿਆਗ੍ਰਹਿ ਵਾਲੀ ਗੱਲ ਤੇ ਮਰਨ ਵਰਤ, ਦੋਵੇਂ ਗੱਲਾਂ ਉਹ ਗਾਂਧੀ ਅੰਦੋਲਨ ਤੇ ਹੀ ਢੁਕਦੀਆਂ ਹਨ। ਪਰ ਇਹ ਜ਼ਰੂਰ ਹੈ ਕਿ ਕਿਉਂਕਿ ਇਹਦੇ ਨਾਲ ਹਾਈਵੇ ਜਾਮ ਹੈ ਦੋਵੇਂ ਬਾਰਡਰਾਂ ਤੇ, ਉਹਦੇ ਕਰਕੇ ਆਵਾਜਾਈ ਠੱਪ ਹੋਣ ਕਾਰਨ ਇੱਕ ਅਲੱਗ ਤਰ੍ਹਾਂ ਦੀ ਜੋ ਸਮੱਸਿਆ ਹੈ ਖਾਸ ਕਰ ਆਮ ਲੋਕਾਂ ਨੂੰ ਆ ਰਹੀ ਹੈ। ਇਹਦੇ ਬਾਰੇ ਕਾਫੀ ਰੌਲਾ ਪਿਛਲੇ ਸਮੇਂ ਦੌਰਾਨ ਸ਼ੰਭੂ ਬਾਰਡਰ ਤੇ ਵੀ ਪੈ ਚੁੱਕਾ ਹੈ, ਕਿਉਂਕਿ ਜੋ ਸਥਾਨਕ ਲੋਕ ਬਹੁਤ ਦੁਖੀ ਹਨ। ਇਸ 'ਚ ਕੋਈ ਦੋ ਰਾਵਾਂ ਨਹੀਂ, ਕੋਈ ਵੀ ਅਜਿਹਾ ਅੰਦੋਲਨ ਹੁੰਦਾ, ਕਿਤੇ ਵੀ ਹੋਵੇ, ਕਿਤੇ ਵੀ ਆਵਾਜਾਈ ਰੋਕੀ ਜਾਵੇ ਤਾਂ ਉਸ ਨਾਲ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਜੋ ਧਰਨਾ ਪ੍ਰਦਰਸ਼ਨ ਹੁੰਦਾ ਹੈ, ਮੁਜ਼ਾਹਰੇ ਹੁੰਦੇ ਹਨ, ਉਸ ਨਾਲ ਆਮ ਲੋਕਾਂ ਨੂੰ ਹੀ ਪਹਿਲੀ ਪਰੇਸ਼ਾਨੀ ਹੁੰਦੀ ਹੈ। ਪ੍ਰਸ਼ਾਸਨ ਨੂੰ ਕੋਈ ਪਰੇਸ਼ਾਨੀ ਉਸ ਤਰ੍ਹਾਂ ਦੀ ਨਹੀਂ ਹੁੰਦੀ। ਆਮ ਲੋਕ ਦੁਖੀ ਹੁੰਦੇ ਹਨ, ਉਹ ਕਈ ਤਰ੍ਹਾਂ ਦੇ ਹੁੰਦੇ ਹਨ। ਕਿਸੇ ਨੇ ਆਪਣੇ ਕੰਮ ਕਾਰ ਤੇ ਜਾਣਾ ਹੁੰਦਾ ਹੈ, ਬਿਮਾਰ ਲੋਕ ਹਨ, ਉਹਨਾਂ ਨੂੰ ਹਸਪਤਾਲਾਂ ਜਾਣਾ ਹੁੰਦਾ ਹੈ, ਕਈ ਵਿਦਿਆਰਥੀਆਂ ਨੇ ਆਪਣੇ ਸਕੂਲਾਂ ਕਾਲਜਾਂ ਜਾਣਾ ਹੁੰਦਾ, ਇਮਤਿਹਾਨ ਹੁੰਦੇ ਹਨ, ਉਹ ਨੌਕਰੀਆਂ ਨਾਲ ਸੰਬੰਧਿਤ ਵੀ ਹੋ ਸਕਦੇ ਹਨ, ਉਹ ਆਪਣੀ ਪੜ੍ਹਾਈ ਦੇ ਨਾਲ ਸੰਬੰਧਿਤ, ਤੇ ਸਾਰਾ ਇਹਦੇ ਨਾਲ ਜੋ ਪਰੇਸ਼ਾਨੀ ਆਮ ਲੋਕਾਂ ਨੂੰ ਹੁੰਦੀ ਹੈ, ਇਹ ਜ਼ਰੂਰ ਸੋਚਣ ਵਾਲੀ ਗੱਲ ਹੈ ਕਿ ਇਸ ਦਾ ਕੀ ਹੱਲ ਕਿਸਾਨ ਧਿਰਾਂ ਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ। ਪਰ ਇਸ ਤੋਂ ਬਿਨਾਂ ਦੇਖਿਆ ਜਾਵੇ ਤਾਂ ਅੰਦੋਲਨ ਸ਼ਾਂਤਮਈ ਚੱਲ ਰਿਹਾ ਹੈ। ਹੁਣ ਜਦੋਂ 10 ਮਹੀਨੇ ਨੇੜੇ ਆ ਗਿਆ ਸੀ ਅੰਦੋਲਨ ਅਤੇ ਸਰਕਾਰ ਨੇ, ਕੇਂਦਰ ਸਰਕਾਰ ਨੇ ਕੋਈ ਵੀ ਕੋਸ਼ਿਸ਼ ਗੱਲਬਾਤ ਦੀ ਨਹੀਂ ਕੀਤੀ, ਤਾਂ ਕਿਸਾਨ ਜੋ ਆਗੂ ਹਨ, ਮੋਹਰੀ ਹਨ, ਜਥੇਬੰਦੀਆਂ ਹਨ, ਉਹਨਾਂ ਨੇ ਦੁਬਾਰਾ ਫੈਸਲਾ ਕੀਤਾ ਕਿ ਉਹ ਹੁਣ ਦਿੱਲੀ ਕੂਚ ਕਰਨਗੇ। ਜਿਵੇਂ 6 ਦਸੰਬਰ ਨੂੰ ਪਹਿਲਾ ਕੂਚ ਹੋਣਾ ਸੀ, ਉਸ ਨੂੰ ਵੀ ਹਰਿਆਣਾ ਪੁਲਿਸ ਨੇ ਸਖਤੀ ਨਾਲ ਰੋਕ ਦਿੱਤਾ। ਉਸ ਤੋਂ ਬਾਅਦ 8 ਨੂੰ ਵੀ ਇਸ ਤਰ੍ਹਾਂ ਹੀ ਰੋਕ ਦਿੱਤਾ ਤੇ ਉਸ ਤੋਂ ਬਾਅਦ ਕਿਸਾਨਾਂ ਨੇ ਫੈਸਲਾ ਕੀਤਾ ਕਿ ਉਹ ਹਲੇ ਜਥੇ ਦਿੱਲੀ ਨਹੀਂ ਭੇਜਣਗੇ, ਤੇ ਪਰ ਉਹ 14 ਨੂੰ ਦੁਬਾਰੇ ਜਥੇ ਭੇਜਣ ਦੀ ਗੱਲ ਐਲਾਨ ਕੀਤਾ ਹੋਇਆ ਹੈ ਤੇ ਜ਼ਾਹਰ ਹੈ ਕਿ ਫਿਰ ਉਹੀ ਹਾਲਾਤ ਪੈਦਾ ਹੋਣਗੇ। ਇਸ ਤੋਂ ਬਿਨਾਂ ਕੋਈ ਹਾਲ ਦੀ ਘੜੀ ਸਥਿਤੀ 'ਚ ਕੋਈ ਤਬਦੀਲੀ ਨਹੀਂ ਹੁੰਦੀ। ਜੇ ਹੋਵੇ ਤਾਂ ਬਹੁਤ ਚੰਗੀ ਗੱਲ ਹੈ, ਜੇ ਹਰਿਆਣਾ ਸਰਕਾਰ ਉਹਨਾਂ ਨੂੰ, ਕਿਸਾਨਾਂ ਨੂੰ ਅੱਗੇ ਜਾਣ ਦੇਵੇ, ਕਿਉਂਕਿ ਕਿਸਾਨਾਂ ਨੇ ਸ਼ਾਂਤਮਈ ਅੰਦੋਲਨ ਦਾ ਕਿਹਾ ਹੈ ਤੇ ਉਹ ਹਰੇਕ 15 ਕਿਲੋਮੀਟਰ ਤੇ ਆਪਣਾ ਪੜਾਅ ਕਰਨਗੇ ਔਰ ਪੜਾਅ ਬਾਰੇ ਜਥੇ ਜਾਣਗੇ। ਪਰ ਸਰਕਾਰ ਨੇ ਇਸ ਅੰਦੋਲਨ ਨੂੰ ਪੂਰੀ ਤਰ੍ਹਾਂ ਜੋ ਨਜ਼ਰਅੰਦਾਜ਼ ਕੀਤਾ ਹੈ, ਬਿਲਕੁਲ ਕੋਈ ਸਮਝ ਤੋਂ ਬਾਹਰ ਦੀ ਗੱਲ ਹੈ। ਕਹਿਣ ਨੂੰ ਕੇਂਦਰ ਸਰਕਾਰ ਕਹਿੰਦੀ ਹੈ ਅਸੀਂ ਕਿਸਾਨ ਹਮਾਇਤੀ ਹਾਂ, ਅਸੀਂ ਮਜ਼ਦੂਰ ਹਮਾਇਤੀ ਹਾਂ, ਪਰ ਇਹ 10 ਮਹੀਨੇ ਤੋਂ ਅੰਦੋਲਨ ਚੱਲ ਰਿਹਾ ਹੈ ਤੇ ਸਰਕਾਰ ਨੇ ਕੋਈ ਸਾਰ ਨਹੀਂ ਲਈ। ਤੇ ਇੱਥੋਂ ਤੱਕ ਹਾਲਤ ਇਹ ਹੈ ਕਿ ਸਰਕਾਰ ਨੇ ਪੂਰੀ ਤਰ੍ਹਾਂ ਇਸ ਕਿਸਾਨ ਅੰਦੋਲਨ ਤੇ ਇਹਨਾਂ ਦੇ ਅੰਦੋਲਨਕਾਰੀ ਜਥੇਬੰਦੀਆਂ, ਉਹਨਾਂ ਦਾ ਬਾਈਕਾਟ ਕੀਤਾ ਹੋਇਆ ਹੈ। ਪਿਛਲੇ ਦਿਨਾਂ 'ਚ ਜੋ ਬਜਟ, ਕੇਂਦਰ ਸਰਕਾਰ ਦਾ ਜੋ ਬਜਟ ਆਣਾ ਹੈ, ਆਮ ਬਜਟ ਦੇਸ਼ ਦਾ, ਉਸ ਬਾਰੇ ਪਿਛਲੇ ਦਿਨਾਂ 'ਚ ਵਿੱਤ ਮੰਤਰੀ ਕੇਂਦਰੀ ਨਿਰਮਲਾ ਸੀਤਾਰਮਨ ਜੀ, ਉਹਨਾਂ ਨੇ ਇੱਕ ਮੀਟਿੰਗ ਕਿਸਾਨ ਜਥੇਬੰਦੀਆਂ ਨਾਲ ਕੀਤੀ ਸੀ, ਪਰ ਉਹ ਮੀਟਿੰਗ ਵੀ ਜੋ ਅੰਦੋਲਨਕਾਰੀ, ਚਾਹੇ ਪਹਿਲਾ ਅੰਦੋਲਨ ਸੀ ਚਾਹੇ ਹੁਣ ਵਾਲਾ, ਉਹਨਾਂ ਵਾਲੀਆਂ ਜੋ ਜਥੇਬੰਦੀਆਂ ਸੀ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਹੋਰ ਜਥੇਬੰਦੀਆਂ ਨੂੰ ਬੁਲਾਇਆ ਗਿਆ। ਜਦਕਿ ਗੱਲ ਸਾਫ਼ ਹੈ ਕਿ ਮਸਲੇ ਤਾਂ ਗੱਲਬਾਤ ਨਾਲ ਹੀ ਹੱਲ ਹੁੰਦੇ ਹਨ। ਸੁਪਰੀਮ ਕੋਰਟ ਨੇ ਜਿਵੇਂ ਅੱਜ ਕਿਹਾ ਕਿ ਗੱਲਬਾਤ ਕਰੋ, ਹਾਲਾਂਕਿ ਸੁਪਰੀਮ ਕੋਰਟ ਨੇ ਜੋ ਗੱਲਬਾਤ, ਇਹ ਸਾਫ਼ ਨਹੀਂ ਕਿ ਕਿਵੇਂ ਕਿਹਾ ਉਹਨਾਂ ਨੇ। ਜੋ ਉੱਭਰ ਕੇ ਗੱਲ ਸਾਹਮਣੇ ਹੋਈ ਹੈ ਕਿ ਡੱਲੇਵਾਲ ਹੋਰਾਂ ਨਾਲ ਗੱਲਬਾਤ ਕਰਨ ਲਈ ਕਿਹਾ ਹੈ, ਉਹਨਾਂ ਨੂੰ ਆਪਣਾ ਅੰਦੋਲਨ ਖਤਮ ਕਰਨ ਲਈ ਮਨਾਉਣ ਦੀ ਗੱਲ ਕਹੀ ਹੈ। ਪਰ ਜ਼ਰੂਰਤ ਉਹਨਾਂ ਦਾ ਅੰਦੋਲਨ, ਉਹਨਾਂ ਦਾ ਮਰਨ ਵਰਤ ਹੈ ਤੇ ਉਸ ਲਈ ਜ਼ਰੂਰਤ ਇਹ ਹੈ ਕਿ ਜੋ ਕਿਸਾਨਾਂ ਦੀਆਂ ਮੰਗਾਂ ਹਨ ਉਹਨਾਂ ਤੇ ਸਰਕਾਰ ਗੌਰ ਕਰੇ, ਉਹਨਾਂ ਨੂੰ ਮੰਨੇ ਜਾਂ ਉਹਨਾਂ ਨਾਲ ਗੱਲਬਾਤ ਘੱਟੋ ਘੱਟ ਜ਼ਰੂਰ ਕੀਤੀ ਜਾਵੇ। ਇਹ ਜਮੂਦ ਟੁੱਟਣਾ ਚਾਹੀਦਾ ਹੈ। ਕਿਸਾਨ ਆਪਣਾ ਇਹ ਅੰਦੋਲਨ 12 ਨੁਕਾਤੀ ਮੰਗਾਂ ਨੂੰ ਲੈ ਕੇ ਲੜ ਰਹੇ ਹਨ। ਉਹ 12 ਮੰਗਾਂ ਕੀ ਹਨ? ਪਹਿਲਾ ਕਿ ਜੋ ਸਾਰੀਆਂ ਫਸਲਾਂ ਉੱਤੇ MSP ਦੀ ਜਿਹੜੀ ਤਹਿਤ ਖਰੀਦ ਹੈ, ਘੱਟੋ ਘੱਟ ਸਮਰਥਨ ਮੁੱਲ ਹੈ, ਉਹਦੀ ਗਰੰਟੀ ਲਈ ਕਾਨੂੰਨ ਬਣਾਇਆ ਜਾਵੇ। ਜੋ ਪਿਛਲਾ ਅੰਦੋਲਨ ਸੀਗਾ ਉਹਦੇ ਸਰਕਾਰ ਨੇ ਮੰਨਿਆ ਸੀ ਕਿ ਇਹ ਕਾਨੂੰਨ ਬਣੇਗਾ, ਪਰ ਉਹ ਕਾਨੂੰਨੀ ਗਰੰਟੀ ਲਈ ਹੀ ਕਿਸਾਨ ਲੜਾਈ ਲੜ ਰਹੇ ਹਨ, ਪਰ ਉਹ ਦੁਬਾਰੇ ਸਾਰੀਆਂ ਜੋ ਮੰਗਾਂ ਹਨ ਠੰਡੇ ਬਸਤੇ 'ਚ ਪਾ ਦਿੱਤੀਆਂ ਗਈਆਂ ਹਨ। ਦੂਜੀ ਮੰਗ ਹੈ ਕਿ ਜੋ ਫਸਲਾਂ ਦੀ, ਜਿਣਸਾਂ ਦੀ ਜੋ ਕੀਮਤ ਹੈ ਉਹ ਡਾਕਟਰ ਸਵਾਮੀਨਾਥਨ ਕਮਿਸ਼ਨ ਆ ਉਹਦੇ ਮੁਤਾਬਕ ਤੈਅ ਕੀਤੀ ਜਾਵੇ। ਫਿਰ ਇੱਕ ਹੈ ਕਿ DAP ਖਾਦ ਦੀ ਜੋ ਕਮੀ ਹੈ ਉਹ ਦੂਰ ਕੀਤੀ ਜਾਵੇ, ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣ, ਪੈਨਸ਼ਨ ਦੀ ਉਹਨਾਂ ਲਈ ਵਿਵਸਥਾ ਕੀਤੀ ਜਾਵੇ। ਅਗਲੀ ਮੰਗ ਹੈ ਕਿ ਖੇਤੀ ਅਕਵਾਇਰ ਕਾਨੂੰਨ ਹੈ ਜੋ ਜ਼ਮੀਨਾਂ ਅਕਵਾਇਰ ਕਰਨ ਦਾ 2013 ਦਾ, ਉਸ ਨੂੰ ਦੁਬਾਰਾ ਲਾਗੂ ਕੀਤਾ ਜਾਵੇ। ਲਖੀਮਪੁਰ ਖੀਰੀ ਦਾ ਜੋ ਕਾਂਡ ਵਾਪਰਿਆ ਸੀ ਉਹਦੇ ਮੁਲਜ਼ਮਾਂ ਨੂੰ ਸਜ਼ਾ ਦਿੱਤੀ ਜਾਵੇ। ਕਿਸਾਨ ਅੰਦੋਲਨ ਦੇ ਜੋ ਮ੍ਰਿਤਕ ਪਰਿਵਾਰ ਨੇ, ਜਿਨ੍ਹਾਂ ਨੂੰ ਜਿਹੜੇ ਕਿਸਾਨ ਅੰਦੋਲਨਕਾਰੀ ਦੀ ਅੰਦੋਲਨ ਦੌਰਾਨ ਮੌਤ ਹੋ ਗਈ ਸੀ, ਉਹਨਾਂ ਦੇ ਜੋ ਵੀ ਪਰਿਵਾਰ ਹਨ ਉਹਨਾਂ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਜੋ ਖੇਤੀ ਸੋਧ ਬਿੱਲ ਹੈ 2020, ਉਸ ਨੂੰ ਰੱਦ ਕੀਤਾ ਜਾਵੇ। ਮਨਰੇਗਾ ਤਹਿਤ ਜੋ ਮਜ਼ਦੂਰਾਂ ਨੂੰ ਰੁਜ਼ਗਾਰ ਗਰੰਟੀ ਦਿੱਤੀ ਗਈ ਹੈ ਉਹ 100 ਦਿਨਾਂ ਦੀ, ਉਸ ਨੂੰ 200 ਦਿਨ ਕੀਤਾ ਜਾਵੇ ਤੇ ਦਿਹਾੜੀ ਦੀ ਵਧਾ ਕੇ 700 ਰੁਪਏ ਰੋਜ਼ਾਨਾ ਕੀਤੀ ਜਾਵੇ। ਤੇ ਨਕਲੀ ਜੋ ਬੀਜ, ਕੀਟਨਾਸ਼ਕ, ਕੀੜੇਮਾਰ ਦਵਾਈਆਂ, ਖਾਦ ਵਾਲੀਆਂ ਦਵਾਈਆਂ, ਉਹਨਾਂ ਦੀ ਕੰਪਨੀਆਂ, ਉਹਨਾਂ ਖਿਲਾਫ ਕਾਰਵਾਈ ਲਈ ਸਖਤ ਕਾਨੂੰਨ ਬਣਾਇਆ ਜਾਵੇ। ਮਿਰਚ, ਹਲਦੀ ਤੇ ਹੋਰ ਮਸਾਲਿਆਂ ਲਈ ਕੌਮੀ ਕਮਿਸ਼ਨ ਦਾ ਕਾਇਮ ਕੀਤਾ ਜਾਵੇ ਤੇ ਸੰਵਿਧਾਨ ਦੀ ਪੰਜਵੀਂ ਜੋ ਸੂਚੀ ਹੈ ਉਸ ਨੂੰ ਲਾਗੂ ਕਰਕੇ ਜੋ ਕਬਾਇਲੀ ਭਾਈਚਾਰੇ ਨਾਲ ਆਦੀਵਾਸੀ ਹਨ ਉਹਨਾਂ ਦੀ ਜ਼ਮੀਨ ਦੀ ਜੋ ਕਿਸਾਨਾਂ ਮੁਤਾਬਕ ਜਾਂ ਅੰਦੋਲਨ ਜੇ ਇਹ ਧਿਰਾਂ ਮੰਨਦੇ ਕਿ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ, ਉਹ ਲੁੱਟ ਕੇ ਜ਼ਮੀਨ ਕਾਰੋਬਾਰੀਆਂ ਨੂੰ, ਕਾਰਪੋਰੇਟਾਂ ਨੂੰ ਦਿੱਤੀ ਜਾ ਰਹੀ, ਉਸ ਨੂੰ ਰੋਕਿਆ ਜਾਵੇ।
ਇਹ ਕਿਸਾਨਾਂ ਦੀਆਂ ਮੰਗਾਂ ਹਨ ਤੇ ਇਹ ਅੰਦੋਲਨ ਹੈ ਤੇ ਮੰਗਾਂ ਬਾਰੇ ਜਦੋਂ ਤੱਕ ਗੱਲਬਾਤ ਨਹੀਂ ਹੁੰਦੀ, ਕੇਂਦਰ ਸਰਕਾਰ ਆਪਣਾ ਕੀ ਰਵੱਈਆ ਹੈ ਉਹ ਸਾਰੇ ਮੰਗਾਂ ਬਾਰੇ ਲੈ ਕੇ ਨਹੀਂ ਆਉਂਦੀ, ਉਦੋਂ ਤੱਕ ਕੁਝ ਸਪਸ਼ਟ ਨਹੀਂ ਹੋ ਸਕਦਾ। ਪਰ ਗੱਲਬਾਤ ਉਦੋਂ ਹੀ ਕੁਝ ਹੋਏਗਾ ਜਦੋਂ ਮੰਗਾਂ ਤੇ ਸਰਕਾਰ ਗੱਲਬਾਤ ਕਰੇਗੀ। ਸੋ ਇਹ ਬਹੁਤ ਜ਼ਰੂਰੀ ਹੈ ਕਿ ਗੱਲਬਾਤ ਕੀਤੀ ਜਾਵੇ, ਕਿਉਂਕਿ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਹਨ। ਕੋਈ ਵੀ ਕਿੰਨਾ ਵੀ ਵੱਡਾ ਮਸਲਾ ਹੋਵੇ, ਕੁਝ ਵੀ ਹੋਵੇ, ਆਖਿਰ ਆ ਕੇ ਗੱਲਬਾਤ ਦੀ ਮੇਜ਼ ਤੇ ਬੈਠ ਕੇ ਹੀ ਇਹ ਮਸਲੇ ਹੱਲ ਹੁੰਦੇ ਹਨ। ਪਹਿਲਾਂ ਵੀ ਸਰਕਾਰ ਨੇ ਦੇਖਿਆ ਹੈ ਤੇ ਅੱਗੋਂ ਵੀ ਅਜਿਹਾ ਸਪਸ਼ਟ ਹੈ। ਹੁਣ ਇਹ ਸਾਰਾ ਜੋ ਮਾਮਲਾ ਹੈ ਸਰਕਾਰ ਦੇ ਪਾਲੇ ਵਿੱਚ ਹੈ ਗੇਂਦ, ਤੇ ਦੇਖੋ ਉਹਨਾਂ ਨੇ ਕੀ ਕਰਨਾ ਹੈ। ਤੇ ਇਹ ਅੱਜ ਦੀ ਸਾਡੀ ਵੇਲੇ ਦੀ ਗੱਲ ਸੀ ਤੇ ਇਸ ਦੇ ਨਾਲ ਹੀ ਅਸੀਂ ਵਾਰ-ਵਾਰ ਇਹ ਕਹਿਣਾ ਚਾਹਾਂਗੇ ਕਿ ਜੋ Punjabi Tribune ਦਾ ਇਹ Facebook ਲਾਈਵ ਤੁਸੀਂ ਦੇਖ ਰਹੇ ਹੋ, ਇਹ ਸਾਡਾ ਪੇਜ ਹੈ, ਇਸ ਨੂੰ ਪੇਜ ਨੂੰ ਵੀ ਲਾਈਕ ਕਰੋ ਤੇ ਇਹ ਜੋ ਚਰਚਾ ਅੱਜ ਕੀਤੀ ਗਈ ਹੈ, ਇਹ ਵੀ ਜੇ ਤੁਹਾਨੂੰ ਪਸੰਦ ਆਈ ਹੋਵੇ, ਇਸ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ। ਨਾਲ ਹੀ Punjabi Tribune ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, Facebook ਉੱਤੇ ਵੀ, YouTube ਉੱਤੇ ਵੀ, ਅਤੇ ਹੁਣ Punjabi Tribune ਐਕਸ ਟਵਿੱਟਰ ਉੱਤੇ ਵੀ ਹੈ ਤੇ ਉੱਥੇ ਵੀ Punjabi Tribune ਦਾ ਜੋ ਹੈਂਡਲ ਹੈ P Tribune online, ਉਸ ਤੇ ਜਾ ਕੇ ਤੁਸੀਂ Punjabi Tribune ਦੇ ਜੋ ਐਕਸ ਅਕਾਊਂਟ ਹੈ ਉਸ ਤੇ ਵੀ ਤੁਸੀਂ ਜਾ ਕੇ ਉਸ ਨੂੰ ਦੇਖ ਸਕਦੇ ਹੋ। ਜਿਹੜੇ ਵੀ ਦਰਸ਼ਕ Punjabi Tribune ਨੂੰ ਚਾਹਣ ਵਾਲੇ ਟਵਿੱਟਰ ਐਕਸ ਚਲਾਉਂਦੇ ਹਨ, ਉਹ ਉੱਥੇ ਵੀ Punjabi Tribune ਨੂੰ ਜ਼ਰੂਰ ਜ਼ਰੂਰ ਫੋਲੋ ਕਰਨ। ਸੋ ਇਹ ਸੀ ਅੱਜ ਦੀ ਸਾਡੀ ਵੇਲੇ ਦੀ ਗੱਲ। ਭਲਕੇ ਇੱਕ ਹੋਰ ਨਵੇਂ ਵਿਸ਼ੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ।